ਵਿੱਚ ਤਲਬ ਕੀਤਾ ਹੈਗਾ। ਇੱਥੋਂ ਤੱਕ ਕਿ ਜਿਹੜੀਆਂ ਅੰਤਰਿਮ ਕਮੇਟੀਆਂ ਬਣੀਆਂ ਐਸਜੀਪੀਸੀ ਦੀ, ਉਹਨਾਂ ਨੂੰ ਵੀ ਤਲਬ ਕੀਤਾ। ਸਾਰੇ ਇੱਕ ਸਿੱਖ ਦੀ ਇਹ ਡਿਊਟੀ ਬਣਦੀ ਹੈ ਕਿ ਜਥੇਦਾਰ ਸਾਹਿਬ ਵੱਲੋਂ ਜਿਹੜਾ ਉਹਨਾਂ ਨੂੰ ਹੁਕਮ ਹੋਵੇ, ਉੱਥੇ ਉਹ ਸਿਰ ਝੁਕਾਉਣਾ।
ਸੌਦਾ ਸਾਧ ਨੂੰ ਮਾਫੀ ਦੇਣ ਸੌਦਾ ਸਾਧ ਨੂੰ ਮਾਫੀ ਦੇਣ ਵੇਲੇ ਤੁਹਾਡੀ ਕੋਈ ਰਾਏ?
ਹਾਂਜੀ। ਭਾਜੀ, ਇਹ ਤੁਸੀਂ ਦੇਖੋ, ਇਹ ਸਰਕਾਰ ਦਾ ਕੰਮ ਨਹੀਂ ਸੀਗਾ, ਇਹ ਕੰਮ ਜਥੇਦਾਰ ਸਾਹਿਬਾਨ ਦਾ ਸੀਗਾ। ਉਹਨਾਂ ਨੇ ਮਾਫੀ ਦਿੱਤੀ, ਉਹਨੇ ਵਾਪਸ ਲੈ ਲਈ, ਇਹ ਤਾਂ ਉਹ ਦੱਸ ਸਕਦੇ, ਮੈਂ ਕੁਝ ਨਹੀਂ ਕਹਿ ਸਕਦਾ। ਇਹ ਜਗ੍ਹਾ ਸਾਡੇ ਸਾਰਿਆਂ ਵਾਸਤੇ ਇਹ ਸਿੱਖੀ ਦਾ ਧੁਰਾ ਆ। ਮੈਂ ਕੋਈ ਵੀ ਗੱਲ ਅਕਾਲ ਤਖਤ ਤੋਂ ਜਾਂ ਜਥੇਦਾਰ ਦੇ ਉਹਦੇ ਵਿੱਚ ਗੱਲ ਨਹੀਂ ਕਹਿ ਸਕਦਾ, ਪਰ ਇੱਕੋ ਗੱਲ ਆ ਕਿ ਜੋ ਅਸੀਂ ਆਪਣਾ ਸਪਸ਼ਟੀਕਰਨ ਦੇ ਦਿੱਤਾ ਸੀ, ਜੋ ਜਥੇਦਾਰ ਸਾਹਿਬ ਸਾਨੂੰ ਅੱਜ ਜੋ ਵੀ ਫੈਸਲਾ ਲੈਣਗੇ, ਉਹ ਖਿੜੇ ਮੱਥੇ ਪ੍ਰਵਾਨ ਕਰਾਂਗੇ।
ਅੱਛਾ, ਤਖਤ ਸਾਹਿਬ ਵਾਲੇ
ਸਜ਼ਾ ਲੱਗ ਸਕਦੀ ਹੈ?
ਮੈਂ ਕਿਹਾ ਜੀ, ਜੋ ਵੀ ਫੈਸਲਾ ਕਰਨਗੇ, ਜਦ ਆਪਾਂ ਗੱਲੇ ਨਿਬੇੜ ਦਿੱਤੀ ਵੀ ਜਿਹੜਾ ਵੀ ਫੈਸਲਾ ਜਥੇਦਾਰ ਸਾਹਿਬ ਕਰਨਗੇ, ਉਹ ਆਪਾਂ ਖਿੜੇ ਮੱਥੇ ਨੂੰ ਮੰਨਾਂਗੇ।
ਅੱਛਾ, ਤਖਤ ਸਾਹਿਬ ਵਾਲੇ ਪਾਸੇ ਇਸ ਵੇਲੇ ਕਵਾਂਗੇ ਕਿ ਜੋ ਘਰੇ ਵੱਲ ਮੂੰਹ ਕਰੋ। ਅੱਜ ਹੁਣ ਤਖਤ ਸਾਹਿਬ ਤੇ ਤੁਸੀਂ ਪੇਸ਼ ਹੋਣ ਲੱਗੇ ਹੋ, ਸਾਹਮਣੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਨਜ਼ਰ ਆ ਰਹੇ ਨੇ, ਤਾਂ ਅੱਜ ਜ਼ਿਹਨ 'ਚ ਚੱਲ ਕੀ ਰਿਹਾ? ਉਸ ਵੇਲੇ ਜੋ ਘਟਨਾਕ੍ਰਮ ਹੋਇਆ, ਤੁਹਾਨੂੰ ਲੱਗਦਾ ਹੈ ਕਿ ਗਲਤੀ ਉਸ ਵੇਲੇ ਹੋਈ? ਤੁਹਾਨੂੰ ਇਸ ਬਾਰੇ ਪਤਾ ਸੀ? ਤੁਸੀਂ ਉਸ ਵੇਲੇ ਨਾਲ ਸ਼ਾਮਲ ਸੀ ਜਦੋਂ ਮੀਟਿੰਗਾਂ ਹੋਈਆਂ? ਕੁਝ ਤੁਹਾਡੇ ਧਿਆਨ ਦੇ ਵਿੱਚ ਸੀ?
ਦੇਖੋ, ਜ਼ਰੂਰੀ ਨਹੀਂ ਹੁੰਦਾ ਸਾਰੀਆਂ ਗੱਲਾਂ ਜਿਹੜੀਆਂ ਸਾਰਿਆਂ ਮੰਤਰੀਆਂ ਦੇ ਧਿਆਨ ਵਿੱਚ ਹੋਣ। ਆਪੋ ਆਪਣਾ ਪੋਰਟਫੋਲੀਓ ਹੁੰਦਾ ਆ। ਕੁਝ ਗੱਲਾਂ ਜਿਹੜੀਆਂ ਹੋਮ ਮਿਨਿਸਟਰ ਕੋਲ ਹੁੰਦੀਆਂ, ਕੁਝ ਸੀਐਮ ਕੋਲ ਹੁੰਦੀਆਂ। ਮੇਰੇ ਕੋਲ ਪੋਰਟਫੋਲੀਓ ਜਿਹੜਾ ਸੀ, ਮੈਨੂੰ ਉਹਦੇ ਬਾਰੇ ਪਤਾ ਆ। ਸੋ ਫਿਰ ਵੀ ਕੈਬਨਿਟ ਦੀਆਂ ਮੀਟਿੰਗਾਂ ਹੁੰਦੀਆਂ, ਸਾਂਝੀਆਂ ਹੁੰਦੀਆਂ। ਇਹ ਮਸਲੇ ਕੈਬਨਿਟ ਵਿੱਚ ਆਏ ਨਹੀਂ ਜਿਹੜੇ ਇੱਥੇ ਜਿਹੜੇ ਪੇਸ਼ ਹੋਏ ਆ।
ਅੱਛਾ, ਤੁਹਾਡੇ ਸਾਹਮਣੇ ਕਦੇ ਕੋਈ ਚਰਚਾ ਹੋਈ ਸੀ ਇਸ ਤਰ੍ਹਾਂ?
ਨਹੀਂ, ਮੈਂ ਜਿਹੜੀ ਗੱਲ ਕਰ ਰਿਹਾ ਕਿ ਮੇਰੇ ਕੋਲ ਚਾਰ ਮਹਿਕਮੇ ਸੀ, ਮੈਂ ਉਹਨਾਂ ਲਈ ਮੈਂ ਜਵਾਬਦੇਹ ਹਾਂ ਚਾਰ ਮਹਿਕਮੇ ਵਾਸਤੇ। ਜਿਹੜਾ ਪੋਰਟਫੋਲੀਓ ਮੇਰੇ ਕੋਲ ਨਹੀਂ ਸੀਗਾ, ਉਹਦੇ ਬਾਰੇ ਮੈਂ ਕੀ ਡਿਟੇਲ 'ਚ ਕੀ ਦੱਸ ਸਕਦਾ?
ਜਦੋਂ ਤੁਹਾਨੂੰ ਪਤਾ ਲੱਗਿਆ ਸੀ ਕਿ ਇਹ ਸਭ ਚੱਲ ਰਿਹਾ ਤਾਂ ਉਦੋਂ ਕੋਈ ਤੁਸੀਂ ਟਿੱਪਣੀ ਕੀਤੀ ਜਾਂ ਤੁਸੀਂ ਆਵਾਜ਼ ਚੁੱਕੀ ਕਦੇ, ਕਿਉਂਕਿ ਸਿੱਖ ਹੋਣ ਦੇ ਨਾਤੇ?
ਮੈਂ ਕਿਹਾ ਇਹ ਤਾਂ ਗੱਲ ਹੁਣ ਸਾਹਮਣੇ ਆਈ ਆ, ਜਦੋਂ ਕੁਝ ਬੰਦਿਆਂ ਨੇ ਆ ਕੇ ਇੱਥੇ ਪੇਸ਼ ਹੋ ਕੇ ਵੀ ਅਸੀਂ ਗੁਨਾਹਗਾਰ ਹਾਂ, ਤੇ ਉਹਨੇ ਜੇ ਗੁਨਾਹਗਾਰ ਆ ਕੇ ਉਹਨਾਂ ਨੇ ਗੱਲ ਕੀਤੀ ਹੈ, ਚਲੋ ਸਾਨੂੰ ਵੀ ਨਾਲ ਤਲਬ ਕਰ ਲਿਆ, ਕੋਈ ਗੱਲ ਨਹੀਂ। ਜੋ ਉੱਥੇ ਜਥੇਦਾਰ ਸਾਹਿਬ, ਸਿੰਘ ਸਾਹਿਬ ਜੋ ਵੀ ਫੈਸਲਾ ਲੈਣਗੇ, ਉਹਨੂੰ ਆਪਾਂ ਸਵੀਕਾਰ ਕਰਾਂਗੇ, ਕੋਈ ਗੱਲ
ਤਾਂ ਸੋਹਣ ਸਿੰਘ ਠੰਡਲ ਹੋਣੀ।
ਨਾ, ਮੈਂ ਤਾਂ ਇੱਕੋ ਹੀ ਗੱਲ ਹੈ ਵੀ ਜਿੰਨਾ ਚਿਰ ਕੋਈ ਫੈਸਲਾ ਨਹੀਂ ਕਰਦੇ ਜਥੇਦਾਰ ਸਾਹਿਬ, ਜਥੇਦਾਰ ਸਾਹਿਬਾਨ ਔਰ ਜਥੇਦਾਰ ਸਾਹਿਬ ਦੇ ਕੋਲ ਕੇਸ ਹੈਗਾ, ਜਦੋਂ ਫੈਸਲਾ ਕਰਨਗੇ ਉਸ ਤੋਂ ਬਾਅਦ ਹੀ ਕੋਈ ਗੱਲ ਕਹੀ ਜਾ ਸਕਦੀ ਹੈ। ਉਹ ਤੋਂ ਪਹਿਲਾਂ ਮੈਂ ਕੁਝ ਨਹੀਂ ਕਹਿਣਾ।
ਮਤਲਬ ਜਦੋਂ ਫੈਸਲੇ ਲਏ ਸੀਗੇ, ਉਦੋਂ ਤੁਹਾਡੀ ਕੋਈ ਰਾਏ ਲਈ ਗਈ ਸੀ Sukhbir Singh Badal ਹੋਣਾਂ ਵੱਲੋਂ?
ਨਹੀਂ, ਮੇਰੇ ਫਿਰ ਉਹੀ ਗੱਲ ਕਰਦੇ ਹੋ, ਮੈਂ ਕੋਈ ਗੱਲ ਨਹੀਂ ਕਰਨੀ। ਅਸੀਂ ਅਕਾਲ ਤਖਤ ਸਾਹਿਬ ਨੂੰ ਜੋ ਕੁਝ ਦਿੱਤਾ ਜਾਂ ਹੁਣ ਪੁੱਛਣਗੇ ਉਹ ਗੱਲ ਕਰਾਂਗੇ, ਉਹਦੇ ਤੋਂ ਬਾਅਦ ਕੁਝ ਨਹੀਂ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਸਿੱਖਾਂ ਦਾ ਇੱਕ ਬਹੁਤ ਵੱਡਾ ਮਹਾਨ ਪਵਿੱਤਰ ਸਥਾਨ ਹੈ।
ਜਿਹੜਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਸੇ ਸਿਧਾਂਤਾਂ ਅਧੀਨ, ਕਿਸੇ ਮਰਿਆਦਾ ਅਧੀਨ, ਕਿਸੇ ਪਰੰਪਰਾਵਾਂ ਦੇ ਅਧੀਨ ਇਹਨੂੰ ਸਿਰਜਣਾ ਕੀਤੀ। ਔਰ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਕੌਮ ਵਿੱਚ ਕਦੀ ਕੋਈ ਦੁਬਿਧਾ ਪੈ ਜੇ ਤਾਂ ਇੱਥੇ ਅਸੀਂ ਸਾਰੇ ਇਕੱਠੇ ਹੋ ਕੇ ਉਸ ਦੁਬਿਧਾ ਨੂੰ ਦੂਰ ਕਰ ਸਕਦੇ ਹਾਂ। ਔਰ ਜੋ ਇੱਥੇ ਤਖਤ ਦੀ ਮਹਾਨਤਾ ਹੈ ਕਿ ਜੋ ਗੁਰੂ ਦਾ ਸੰਦੇਸ਼ ਹੈ, ਇੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਉਹ ਸਾਨੂੰ ਦਿਸ਼ਾ ਨਿਰਦੇਸ਼ ਸਿੱਖਾਂ ਨੂੰ ਦਿੰਦੇ ਆ। ਦਹਲੀਜ਼ ਦਰਸ਼ਨੀ ਡਿਉਢੀ ਦੇ ਬਾਹਰ ਅਸੀਂ ਸਾਰੇ ਕਿਸੇ ਪਦਵੀ 'ਚ ਹੋਈਏ, ਲੇਕਿਨ ਜਦੋਂ ਅਸੀਂ ਦਹਲੀਜ਼ ਤੋਂ ਅੰਦਰ ਜਾਂਦੇ ਹਾਂ ਉਦੋਂ।